ਕਿ ਜੀ ਉਹ MLA ਸਾਹਿਬ ਹੁਣ ਤੱਕ ਕੁਛ ਨਹੀਂ ਕਰਵਾ ਪਾਏ, ਸਾਨੂੰ ਹੁਣ ਤੱਕ ਕੋਈ ਪੇਮੈਂਟ ਨਹੀਂ ਹੋਈ ਅਤੇ ਪਰ ਅਸੀਂ ਪਰੇਸ਼ਾਨ ਹੋ ਰਹੇ ਹਾਂ। ਕਮ ਸੇ ਕਮ ਸਾਨੂੰ ਇੱਕ ਮਹੀਨਾ ਹੋ ਗਿਆ ਕੰਮ ਕਰਦੇ ਹੋਏ, ਸਾਨੂੰ ਡੀਜ਼ਲ ਨਹੀਂ ਮਿਲ ਰਿਹਾ, ਸਾਨੂੰ ਬੜੀ ਪਰੇਸ਼ਾਨੀ ਆ ਰਹੀ ਹੈ, ਤੁਸੀਂ ਸਾਡੀ ਕੋਈ ਹੈਲਪ ਕਰੋ। ਹੁਣ ਮਸ਼ੀਨਾਂ ਆਉਣ ਨਾਲ ਜਿਹੜੀ ਹੈਗੀ ਉਹ ਬਿਲਕੁਲ ਦੂਰ ਹੋਈ ਆ, ਪਰ ਸਾਡੀਆਂ ਹੁਣ ਦੋ ਮਸ਼ੀਨਾਂ ਹੋਰ ਆ ਰਹੀਆਂ ਨੇ, ਉਹ ਵੀ 10 ਤੋਂ 12 ਦਿਨ ਦੇ ਵਿੱਚ ਵਿੱਚ ਸਾਡੇ ਕੋਲ ਪਹੁੰਚ ਜਾਣਗੀਆਂ। ਪੂਰੀ Mohali ਦੀ ਸਫਾਈ ਜ਼ਿੰਮੇਵਾਰੀ ਸਾਡੀ ਹੋਵੇਗੀ। ਇੱਕ ਪਾਸੇ ਉਹ ਕਹਿੰਦੇ ਆ ਕਿ ਮੇਰੀ ਸਰਕਾਰ ਹੈ, ਔਰ ਜਿਵੇਂ ਸਾਡਾ ਇੱਥੋਂ ਮਤਲਬ ਮਸ਼ੀਨਾਂ ਨੂੰ ਇੱਥੋਂ ਕੈਪਚਰ ਕਰਕੇ ਲੈ ਜਾਣਾ, ਆਪਣੇ ਦਫ਼ਤਰ ਲੈ ਕੇ ਚਲੇ ਜਾਣਾ, ਉੱਥੇ ਖੜ੍ਹੀਆਂ ਕਰ ਲੈਣਾ, ਉਹਨਾਂ ਨੂੰ ਉੱਥੋਂ ਜਾ ਕੇ ਡਾਇਰੈਕਸ਼ਨ ਦੇਣੀ ਕਿ ਤੁਸੀਂ ਇੱਥੇ ਕੰਮ ਕਰੋ। ਸ਼ਾਇਦ ਲੱਗਦਾ ਮੈਨੂੰ ਕਿ MLA ਸਾਹਿਬ ਨੇ ਸ਼ਾਇਦ ਰੁਕਵਾਈ ਹੋ ਸਕਦੀ ਹੈ ਕਿ ਉਹਨਾਂ ਨੂੰ ਲੱਗਦਾ ਕਿ ਮੈਂ ਡਰਾਫਟ ਆਪ ਲੈ ਕੇ ਆਊਂਗਾ ਅਤੇ ਆ ਕੇ ਮੈਂ ਤੁਹਾਨੂੰ ਦਿਖਾਊਂਗਾ ਕਿ ਦੇਖੋ ਜੀ, ਮੈਂ ਡਰਾਫਟ ਲੈ ਕੇ, ਮੈਂ ਪੇਮੈਂਟ ਲੈ ਕੇ ਆਇਆ ਹੈਗਾ। ਪਰ ਮੈਂ ਸਮਝਦਾ ਕਿ ਇਹੋ ਜਿਹੀ ਫੋਕੀ ਸ਼ੋਹਰਤ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ।
Mohali ਦੇ ਵਿੱਚ ਸਫਾਈ ਨੂੰ ਲੈ ਕੇ ਲੰਬੇ ਸਮੇਂ ਤੋਂ ਰੇੜਕਾ ਚੱਲ ਰਿਹਾ ਸੀ। ਬੀਤੇ ਦਿਨੀ ਉਸੇ ਚੀਜ਼ ਦਾ ਹੱਲ ਹੋਇਆ ਸੀ ਜਦੋਂ ਇੱਕ ਵਾਰ ਫਿਰ ਤੋਂ Mohali ਦੇ ਵਿੱਚ ਮਸ਼ੀਨਾਂ ਚੱਲਣ ਦੀ ਸ਼ੁਰੂਆਤ ਹੋ ਗਈ ਸੀ, ਪਰ ਹੁਣ ਫਿਰ ਤੋਂ ਰੇੜਕਾ ਖੜਾ ਹੋ ਗਿਆ ਕਿ ਮਸ਼ੀਨਾਂ ਵਾਲੇ ਕਹਿੰਦੇ, ਜਿਹੜੇ ਕੰਟਰੈਕਟਰ ਹੈ, ਕਿ ਹੁਣ ਅਸੀਂ ਸਫਾਈ ਨਹੀਂ ਕਰਾਂਗੇ ਕਿਉਂਕਿ ਗਮਾਡਾ ਨੇ 10 ਕਰੋੜ ਰੁਪਈਆ ਦੇਣਾ। ਆਖਰ ਮਾਮਲਾ ਕੀ ਹੈ? Mohali ਦੇ ਮੇਅਰ ਜੀਤੀ ਸਿੱਧੂ ਸਾਡੇ ਮੌਜੂਦਾ, ਗੱਲਬਾਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਐਕਚੁਅਲੀ ਗੱਲ ਇਹ ਹੈ ਕਿ ਜਿਹੜਾ ਸਫਾਈ ਦਾ ਜਿਹੜਾ ਮਕੈਨੀਕਲ ਸਵੀਪਿੰਗ ਦਾ ਕੰਮ ਹੈਗਾ, ਪਿੱਛੇ ਸਾਨੂੰ ਦੋ ਮਸ਼ੀਨਾਂ ਮਿਲੀਆਂ ਸੀਗੀਆਂ ਔਰ ਉਹ ਮਸ਼ੀਨਾਂ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦਾ ਆਉਣਾ ਬਣਦਾ ਸੀਗਾ, ਕਿਉਂਕਿ ਕਾਰਪੋਰੇਸ਼ਨ ਦਾ ਮਤਲਬ ਜੋ ਹੈਗਾ ਸਾਰਾ ਸਿਸਟਮ, ਬਟ ਉਹ ਮਸ਼ੀਨਾਂ ਸਾਡੇ ਕੋਲ ਨਹੀਂ ਆਈਆਂ, ਸਿੱਧੀਆਂ MLA ਸਾਹਿਬ ਨੇ ਆਪਣੇ ਦਫ਼ਤਰ ਦੇ ਵਿੱਚ ਲੈ ਗਏ, ਉੱਥੇ ਉਹਨਾਂ ਦਾ ਉਦਘਾਟਨ ਕੀਤਾ ਔਰ ਉਹਨਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਵੀ ਲਈ ਕਿ ਮੈਂ ਸਾਰੀ ਜ਼ਿੰਮੇਵਾਰੀ ਲੈਂਦਾ ਕਿ ਮੈਂ ਜਿਹੜੀ ਹੈਗੀ ਇਹਨਾਂ ਦੀ ਪੇਮੈਂਟ ਵੀ ਕਰਵਾਊਂਗਾ ਔਰ ਅਸੀਂ ਚੰਗੇ ਤਰੀਕੇ ਨਾਲ ਇਹਨਾਂ ਤੋਂ ਕੰਮ ਲਵਾਂਗੇ। ਪਰ ਹੁਣ ਵਾਰ-ਵਾਰ ਕਹਿਣ ਦੇ ਬਾਵਜੂਦ ਅੱਜ ਅਸੀਂ ਮਤਲਬ ਸਾਨੂੰ ਕੱਲ੍ਹ ਉਹਨੇ ਅਲਟੀਮੇਟਮ ਹੀ ਦਿੱਤਾ ਜਿਹੜਾ ਸਫਾਈ ਠੇਕੇਦਾਰ ਹੈਗਾ ਕਿ ਜੀ ਉਹ MLA ਸਾਹਿਬ ਹੁਣ ਤੱਕ ਕੁਛ ਨਹੀਂ ਕਰਵਾ ਪਾਏ, ਸਾਨੂੰ ਹੁਣ ਤੱਕ ਕੋਈ ਪੇਮੈਂਟ ਨਹੀਂ ਹੋਈ ਅਤੇ ਪਰ ਅਸੀਂ ਪਰੇਸ਼ਾਨ ਹੋ ਰਹੇ ਹਾਂ। ਕਮ ਸੇ ਕਮ ਸਾਨੂੰ ਇੱਕ ਮਹੀਨਾ ਹੋ ਗਿਆ ਕੰਮ ਕਰਦੇ ਹੋਏ, ਸਾਨੂੰ ਡੀਜ਼ਲ ਨਹੀਂ ਮਿਲ ਰਿਹਾ, ਸਾਨੂੰ ਬੜੀ ਪਰੇਸ਼ਾਨੀ ਆ ਰਹੀ ਹੈ, ਤੁਸੀਂ ਸਾਡੀ ਕੋਈ ਹੈਲਪ ਕਰੋ। ਅਤੇ ਮੈਂ ਮਤਲਬ ਅਸੀਂ ਉਹਨਾਂ ਨੂੰ ਬੁਲਾ ਕੇ ਹੁਣੇ ਸਮਝਾਇਆ ਕਿ ਕੋਈ ਗੱਲ ਨਹੀਂ ਹੈਗੀ, ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਨਵੇਂ ਆਏ ਨੇ, ਅਤੇ ਉਹਨੂੰ ਕਿਹਾ ਕਿ ਤੁਸੀਂ ਇੱਕ ਹਫ਼ਤਾ ਵੇਟ ਕਰੋ, ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨੂੰ ਪੇਮੈਂਟ ਕਰਵਾ ਕੇ ਦੇਵਾਂਗੇ ਔਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕੋਈ ਹੜਤਾਲ ਕਰਨਗੇ ਉਹ। ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਤਲਬ ਭਰੋਸਾ ਦਿੱਤਾ ਹੈ ਔਰ ਕੰਮ ਵੀ ਉਹਨਾਂ ਦਾ ਕਰਵਾ ਕੇ ਦੇਵਾਂਗੇ। ਔਰ ਮੈਨੂੰ ਪੂਰਾ ਮਾਣ ਹੈ ਕਿ ਜਿਵੇਂ ਪਹਿਲਾਂ ਜੋ ਸਫਾਈ ਦੀ ਥੋੜ੍ਹੀ ਬਹੁਤੀ ਕਮੀ ਪੇਸ਼ੀ ਸੀ, ਹੁਣ ਮਸ਼ੀਨਾਂ ਆਉਣ ਨਾਲ ਜਿਹੜੀ ਹੈਗੀ ਉਹ ਬਿਲਕੁਲ ਦੂਰ ਹੋਈ ਆ, ਪਰ ਸਾਡੀਆਂ ਹੁਣ ਦੋ ਮਸ਼ੀਨਾਂ ਹੋਰ ਆ ਰਹੀਆਂ ਨੇ, ਉਹ ਵੀ 10 ਤੋਂ 12 ਦਿਨ ਦੇ ਵਿੱਚ ਵਿੱਚ ਸਾਡੇ ਕੋਲ ਪਹੁੰਚ ਜਾਣਗੀਆਂ। ਪੂਰੀ Mohali ਦੀ ਸਫਾਈ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ ਔਰ ਕਾਰਪੋਰੇਸ਼ਨ ਪੂਰੇ ਸਹੀ ਤਰੀਕੇ ਨਾਲ ਸਫਾਈ Mohali ਸਾਫ਼ ਸੁਥਰਾ Mohali ਹੋਏਗਾ ਔਰ ਕਿਸ ਤਰ੍ਹਾਂ ਦੀ ਕਿਸੇ ਨੂੰ ਕੋਈ ਕਮੀ ਪੇਸ਼ੀ ਨਹੀਂ ਆਊਗੀ।
ਸਿੱਧੂ ਸਾਹਿਬ, ਇਹ ਗੱਲ ਹੈਗੀ ਹੈ ਕਿ ਸਿਰਫ ਆਪਾਂ ਕਹੀਏ ਕਿ ਸਿਹਰਾ ਆਪਣੇ ਸਿਰ ਲੈਣ ਦੇ ਲਈ, ਉਸ ਤੋਂ ਪਹਿਲਾਂ ਜਦੋਂ ਮਸ਼ੀਨਾਂ ਦੀ ਗੱਲ ਚੱਲਦੀ ਹੈ, ਲੜਾਈ ਟਸਲ ਵਿਧਾਇਕ ਤੇ ਨਗਰ ਨਿਗਮ ਦੇ ਮੇਅਰ, ਡਿਪਟੀ ਮੇਅਰ ਸਭ ਦੇ ਵਿਚਕਾਰ ਚੱਲਦੀ ਰਹੀ ਹੈ, ਤੇ ਹੁਣ ਜਦੋਂ ਪੈਸੇ ਦੀ ਗੱਲ ਚੱਲੀ ਹੈ, ਫਿਰ ਉਸੇ ਤਰ੍ਹਾਂ ਇੱਕ ਵਾਰ ਆਪਣੇ ਸਾਹਮਣੇ ਸਮਝੀਏ ਆਪਾਂ।
ਦੇਖੋ ਜੀ, ਗੱਲ ਇਹ ਹੈ ਕਿ ਇੱਕ ਪਾਸੇ ਉਹ ਕਹਿੰਦੇ ਆ ਕਿ ਮੇਰੀ ਸਰਕਾਰ ਹੈ, ਔਰ ਜਿਵੇਂ ਸਾਡਾ ਇੱਥੋਂ ਮਤਲਬ ਮਸ਼ੀਨਾਂ ਨੂੰ ਇੱਥੋਂ ਕੈਪਚਰ ਕਰਕੇ ਲੈ ਜਾਣਾ, ਆਪਣੇ ਦਫ਼ਤਰ ਲੈ ਕੇ ਚਲੇ ਜਾਣਾ, ਉੱਥੇ ਖੜ੍ਹੀਆਂ ਕਰ ਲੈਣਾ, ਉਹਨਾਂ ਨੂੰ ਉੱਥੋਂ ਜਾ ਕੇ ਡਾਇਰੈਕਸ਼ਨ ਦੇਣੀ ਕਿ ਤੁਸੀਂ ਇੱਥੇ ਕੰਮ ਕਰੋ, ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਜਿਹੜੀ ਚੀਜ਼, ਜਿਹੜੀ ਪ੍ਰੋਪਰਟੀ ਕਾਰਪੋਰੇਸ਼ਨ ਦੀ ਹੈਗੀ ਆ, ਉਹ ਕਾਰਪੋਰੇਸ਼ਨ ਦੇ ਵਿੱਚ ਹੀ ਆਉਣੀ ਚਾਹੀਦੀ ਆ। ਔਰ ਜੋ ਸਾਡੀ ਜ਼ਿੰਮੇਵਾਰੀ ਬਣਦੀ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ, ਔਰ ਜੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਉਹਨਾਂ ਨੂੰ ਨਿਭਾਉਣੀ ਚਾਹੀਦੀ ਆ। ਉਹਨਾਂ ਨੂੰ ਇਲਾਕੇ ਦਾ, ਪੂਰੇ ਹਲਕੇ ਦੇ ਡਿਵੈਲਪਮੈਂਟ ਦੇ ਕੰਮ, ਪਿੰਡਾਂ ਦੇ ਜਾ ਕੇ ਕੰਮ ਕਰਨੇ ਚਾਹੀਦੇ ਨੇ, ਜਿੱਥੇ ਲੋਕ ਤਰਾਹ ਤਰਾਹ ਕਰ ਰਹੇ ਨੇ। ਅੱਜ ਨਸ਼ਿਆਂ ਦੀ ਮਾਰ ਆ ਸਾਰੇ ਪਾਸੇ। ਨਸ਼ਿਆਂ ਦੇ ਬੰਦ ਕਰਨ ਵਾਸਤੇ ਮਤਲਬ ਸਰਕਾਰ ਨੇ ਜਿਹੜੇ ਬੜੇ ਬੜੇ ਦਾਅਵੇ ਕੀਤੇ ਸੀਗੇ, ਉਹ ਕਿਤੇ ਤੁਸੀਂ ਦੇਖ ਲਓ ਕਿ ਹਰ ਜਗ੍ਹਾ 'ਤੇ ਨਸ਼ਾ ਮਿਲ ਰਿਹਾ ਹੈਗਾ। ਔਰ ਕਰਪਸ਼ਨ ਦੀ ਗੱਲ ਕਰ ਲਓ, ਸਰਕਾਰ ਆਈ ਸੀ ਕਿ ਜੀ ਬਿਲਕੁਲ ਜ਼ੀਰੋ ਕਰਪਸ਼ਨ ਹੋਏਗੀ, ਹਰ ਪਾਸੇ ਕਰਪਸ਼ਨ ਦਾ ਬੋਲਬਾਲਾ ਹੈ। ਤੁਸੀਂ ਗੈਂਗਸਟਰਵਾਦ ਦੀ ਗੱਲ ਕਰ ਲਓ, ਕਹਿੰਦੇ ਸੀ ਜੀ ਬਿਲਕੁਲ ਜ਼ੀਰੋ ਗੈਂਗਸਟਰ, ਮਤਲਬ ਕੋਈ ਮਤਲਬ ਵਾਇਲੇਸ਼ਨ ਨਹੀਂ ਹੋਊਗੀ ਅਤੇ ਅਮਨ ਕਾਨੂੰਨ ਹੋਊਗਾ, ਕਾਨੂੰਨ ਦਾ ਪੂਰਾ ਧਿਆਨ ਰੱਖਿਆ ਜਾਊਗਾ। ਬਟ ਅੱਜ ਕੋਈ ਕਿਸੇ 1% ਵੀ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਕੋਈ ਮਤਲਬ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਮਿਲ ਰਹੀ। ਔਰ ਜਿਹੜੀ ਜ਼ਿੰਮੇਵਾਰੀ MLA ਸਾਹਿਬ ਦੀ ਬਣਦੀ ਆ, ਉਹ ਆਪਣੀ ਜ਼ਿੰਮੇਵਾਰੀ ਕਰਨ, ਮਤਲਬ ਨਿਭਾਉਣ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਮੈਂ ਉਹਨਾਂ ਨੂੰ ਵੀ, ਠੇਕੇਦਾਰ ਨੂੰ ਬੁਲਾ ਕੇ ਭਰੋਸਾ ਦਿੱਤਾ ਕਿ ਜਿਹੜੀ ਸਫਾਈ ਦੀ ਗੱਲ ਹੈਗੀ ਆ, ਤੁਸੀਂ ਸਾਡੇ ਨਾਲ ਤਾਲਮੇਲ ਰੱਖੋ, ਅਸੀਂ ਤੁਹਾਨੂੰ ਪੇਮੈਂਟ ਵੀ ਕਰਵਾਵਾਂਗੇ ਔਰ ਤੁਹਾਡੇ ਤੋਂ ਸਹੀ ਤਰੀਕੇ ਨਾਲ ਤੁਸੀਂ ਸਲਾਹ ਵੀ ਦੇਵਾਂਗੇ, ਤੁਹਾਡੀ ਹੈਲਪ ਵੀ ਕਰਾਂਗੇ, ਔਰ ਤੁਸੀਂ ਸਾਫ਼ ਸਫਾਈ ਚੰਗੀ ਕਰੋ ਅਤੇ ਅਸੀਂ ਤੁਹਾਡੀ ਮਦਦ ਕਰਾਂਗੇ।
ਹੁਣ ਸਵਾਲ ਹੈ ਕਿ ਪੇਮੈਂਟ ਅੜ ਕਿੱਥੇ ਗਈ ਹੈ? ਕਿਉਂਕਿ ਹਜੇ ਹੁਣ ਨਵੀਂ ਨਵੀਂ ਤਾਂ ਸ਼ੁਰੂਆਤ ਹੋਈ ਹੈ ਮੁੜ ਤੋਂ, ਕਿਉਂਕਿ ਇੰਨਾ ਸਮਾਂ ਤਾਂ ਬੰਦ ਹੀ ਪਈ ਸੀ, ਉਹ ਵੀ ਸ਼ਾਇਦ ਪੈਸੇ ਦਾ ਮਸਲਾ ਸੀ, ਮਸ਼ੀਨਾਂ ਨਹੀਂ ਆਈਆਂ ਸੀਗੀਆਂ। ਹੁਣ ਫਿਰ ਪੇਮੈਂਟ ਅੜ ਕਿੱਥੇ ਗਈ ਹੈ?
ਉਹ ਐਕਚੁਅਲੀ ਗੱਲ ਇਹ ਹੈ ਜੀ ਕਿ ਜਿਹੜੀ ਪੇਮੈਂਟ ਉਹ ਗਮਾਡਾ ਤੋਂ ਆਉਣੀ ਹੈਗੀ ਆ, ਅਤੇ ਉਹ ਸ਼ਾਇਦ ਲੱਗਦਾ ਮੈਨੂੰ ਕਿ MLA ਸਾਹਿਬ ਨੇ ਸ਼ਾਇਦ ਰੁਕਵਾਈ ਹੋ ਸਕਦੀ ਹੈ, ਕਿ ਉਹਨਾਂ ਨੂੰ ਲੱਗਦਾ ਕਿ ਮੈਂ ਡਰਾਫਟ ਆਪ ਲੈ ਕੇ ਆਊਂਗਾ ਅਤੇ ਆ ਕੇ ਮੈਂ ਤੁਹਾਨੂੰ ਦਿਖਾਊਂਗਾ ਕਿ ਦੇਖੋ ਜੀ, ਮੈਂ ਡਰਾਫਟ ਲੈ ਕੇ, ਮੈਂ ਪੇਮੈਂਟ ਲੈ ਕੇ ਆਇਆ ਹੈਗਾ। ਪਰ ਮੈਂ ਸਮਝਦਾ ਕਿ ਇਹੋ ਜਿਹੀ ਫੋਕੀ ਸ਼ੋਹਰਤ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ, ਸਾਨੂੰ ਕੰਮ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਕੰਮ ਡਿਲੇ ਹੋਊਗਾ ਅਤੇ ਕੰਮ ਸਫਰ ਕਰੂਗਾ ਤਾਂ ਲੋਕ ਸਫਰ ਕਰਨਗੇ। ਪਰ ਮੈਂ ਸਮਝਦਾ ਕਿ ਸਾਨੂੰ ਵੀ ਨਹੀਂ ਕਰਨੀ ਕੋਈ, ਉਹਨਾਂ ਨੂੰ ਵੀ ਨਹੀਂ ਕਰਨੀ ਚਾਹੀਦੀ ਕਿ ਜੇ ਪੇਮੈਂਟ ਉੱਥੇ ਬਣੀ ਹੋਈ ਆ, ਕੋਈ DD ਬਣਿਆ ਹੋਇਆ ਜਾਂ ਪੇਮੈਂਟ ਤਿਆਰ ਹੋਈ ਹੋਈ ਆ, ਤਾਂ ਉਹਨਾਂ ਨੂੰ ਇਮੀਡੀਏਟ ਚਾਹੀਦਾ ਕਿ ਉਹਨਾਂ ਦੇ ਖਾਤੇ 'ਚ ਪੈਸੇ ਪਾਉਣ ਤਾਂ ਕਿ ਉਹ ਕੰਮ ਆਪਣਾ ਤਰੀਕੇ ਨਾਲ ਕਰ ਸਕਣ।
ਗਮਾਡਾ ਦੇ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ, ਕਦੋਂ ਤੱਕ ਦੇ ਰਿਹਾ ਪੇਮੈਂਟ ਗਮਾਡਾ?
ਮੈਂ ਪਿਛਲੇ 10 ਦਿਨ ਪਹਿਲਾਂ ਸੈਕਟਰੀਏਟ ਗਿਆ ਸੀਗਾ, ਜਿਹੜੇ ਆਪਣੇ ਰਾਹੁਲ ਤਿਵਾੜੀ ਜੀ ਹੈਗੇ ਨੇ ਸੈਕਟਰੀ ਸਾਹਿਬ, ਉਹਨਾਂ ਨੂੰ ਮਿਲਿਆ ਸੀ। ਉਹਨਾਂ ਨੇ ਕਿਹਾ ਸੀਗਾ ਜੀ, ਮੈਂ ਉਹਨਾਂ ਨੂੰ ਦੱਸਿਆ ਕਿ ਸਾਡਾ ਜਿਹੜਾ ਕਾਰਪੋਰੇਸ਼ਨ ਦਾ ਕੰਮ ਹੈ ਉਹ ਡਿਪੈਂਡ ਸਾਡਾ ਗਮਾਡਾ 'ਤੇ ਹੈਗਾ। ਅਸੀਂ ਗਮਾਡਾ ਦੀ ਪ੍ਰੋਪਰਟੀ ਦੀ ਸਾਂਭ ਸੰਭਾਲ ਕਾਰਪੋਰੇਸ਼ਨ ਕਰਦੀ ਆ। ਕਾਰਪੋਰੇਸ਼ਨ ਕੋਲੇ ਜਿਹੜੇ ਸਾਡੇ ਕੋਲੇ ਬਾਕੀ ਕਾਰਪੋਰੇਸ਼ਨ ਕੋਲੇ ਸਾਧਨ ਹੈਗੇ ਆ ਕਮਾਈ ਦੇ, ਉਹ Mohali ਕਾਰਪੋਰੇਸ਼ਨ ਕੋਲੇ ਨਹੀਂ ਹੈਗੇ, ਕਿਉਂਕਿ ਜਿਹੜੇ ਨਕਸ਼ਾ ਫੀਸ ਹੈਗੀ ਉਹ ਲੈਂਦੇ ਆ, ਪੈਨਲਟੀ ਉਹ ਲੈਂਦੇ ਆ, ਔਕਸ਼ਨ ਉਹ ਕਰਦੇ ਆ, ਜਿਹੜੀ ਹਰ ਤਰ੍ਹਾਂ ਦੀ ਜੋ ਕੋਈ ਚੰਗੀ ਇਨਕਮ ਆਉਣੀ ਹੈਗੀ ਉਹ ਸਾਰੀ ਇਨਕਮ ਗਮਾਡਾ ਨੂੰ ਜਾਂਦੀ ਆ। ਅਤੇ ਅਸੀਂ ਜਿਹੜੀ ਗਮਾਡਾ ਦੀ ਪ੍ਰੋਪਰਟੀ, ਜਿਵੇਂ Mohali ਸਾਰਾ ਡਿਵੈਲਪ ਹੋਇਆ ਹੈਗਾ, ਸਾਰੀ ਜਿਹੜੀ ਉਹਦੀ ਪ੍ਰੋਪਰਟੀ ਦੀ ਟੇਕ ਕੇਅਰ ਕਰਦੇ ਹਾਂ, ਸਾਂਭ ਸੰਭਾਲ ਕਰਦੇ ਹਾਂ। ਔਰ ਉਹਨਾਂ ਨੇ ਕਿਹਾ ਸੀ ਕਿ ਬਿਲਕੁਲ ਵੀ 1% ਵੀ ਤੁਹਾਡੀ ਪੇਮੈਂਟ ਡਿਲੇ ਨਹੀਂ ਹੋਣੀ ਚਾਹੀਦੀ, ਲੇਟ ਨਹੀਂ ਹੋਣੀ ਚਾਹੀਦੀ। ਤੁਸੀਂ ਮੈਨੂੰ ਆਪਣਾ ਹਿਸਾਬ ਕਿਤਾਬ ਬਣਾ ਕੇ ਭੇਜੋਗੇ ਤੁਹਾਡੇ ਕਿੰਨੇ ਪੈਸੇ ਡਿਊ ਹੈਗੇ ਆ, ਅਤੇ ਮੈਂ ਉਹ ਬਣਵਾ ਕੇ ਭੇਜੇ ਹੋਏ ਨੇ ਅਤੇ ਮੈਨੂੰ 10 ਦਿਨ ਹੋ ਗਏ ਅਤੇ ਹੋਰ 2-4 ਦਿਨ ਦੇ ਵਿੱਚ ਉਹ ਪੈਸੇ ਆ ਜਾਣਗੇ। ਮੈਨੂੰ ਨਹੀਂ ਲੱਗਦਾ ਵੀ ਕਿਸੇ ਪਾਰਟ 'ਤੇ ਗਮਾਡਾ ਵਾਲੇ ਪਾਸੋਂ ਡਿਲੇ ਹੈਗੀ ਆ, ਕੋਈ ਪੋਲੀਟੀਕਲ ਆਪਣਾ ਲਾਹਾ ਲੈਣ ਵਾਸਤੇ ਕੋਈ ਚਾਹੁੰਦਾ ਹੋਵੇ ਕਿ ਮੈਂ ਆਪਣੇ ਹੱਥੀਂ ਪੈਸੇ ਦੇਵਾਂ ਤਾਂ ਹੋ ਸਕਦਾ ਡਿਲੇ ਹੋਵੇ, ਪਰ ਗਮਾਡਾ ਦੇ ਪਾਰਟ 'ਤੇ ਕਿਤੇ ਕਮੀ ਨਹੀਂ, ਜਿਵੇਂ ਅਸੀਂ ਕਹਿ ਰਹੇ ਹਾਂ ਉਹ ਕਰ ਰਹੇ ਹਾਂ।
ਠੀਕ। ਤਾਂ ਸਿੱਧੇ ਤੌਰ ਤੇ ਗੱਲ ਕਰੀਏ, ਪੋਲੀਟੀਕਲ ਮੰਤਵ ਇਸ ਪਿੱਛੇ ਕਹਿੰਦੇ ਹੋ ਸਕਦਾ ਲਾਹਾ ਲੈਣ ਦੀ ਕੋਸ਼ਿਸ਼ ਹੈ, ਪਰ ਕਹਿੰਦੇ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। Mohali ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਸਫਾਈ ਦੀ ਸਮੱਸਿਆ ਕਹਿੰਦੇ ਨਹੀਂ ਆਊਗੀ। ਕੈਮਰਾ ਪਰਸਨ ਸ਼ਿਵਮ ਦੇ ਨਾਲ Ashu Aneja, Living India News, Mohali. Mohali Nagar Nigam ਤੇ ਗਮਾਡਾ ਦਾ ਰੇੜਕਾ ਅਕਸਰ ਰਹਿੰਦਾ ਹੈ ਤੇ ਇਸ ਵਕਤ Mohali ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਜੋ ਬਣੀ ਹੋਈ ਹੈ ਉਹ ਸਫਾਈ ਦੀ ਹੈ, ਤੇ ਇਸੇ ਨੂੰ ਲੈ ਕੇ ਜਿਹੜੇ ਕੰਟਰੈਕਟਰ ਹੈ ਉਹਨਾਂ ਨੇ ਸਾਫ਼ ਤੌਰ ਤੇ ਨਗਰ ਨਿਗਮ ਨੂੰ ਕਹਿ ਦਿੱਤਾ ਹੈ ਕਿ ਅਸੀਂ ਹੁਣ ਸ਼ਹਿਰ ਦੇ ਵਿੱਚ ਮਸ਼ੀਨਾਂ ਦੇ ਨਾਲ ਸਫਾਈ ਨਹੀਂ ਕਰਾਂਗੇ, ਕਿਉਂਕਿ ਲਗਭਗ 10 ਕਰੋੜ ਰੁਪਏ ਦਾ ਉਹਨਾਂ ਦਾ ਬਕਾਇਆ ਖੜਾ ਹੈ ਜੋ ਨਗਰ ਨਿਗਮ ਨੇ ਦੇਣਾ। ਹਾਲਾਂਕਿ ਇਹ ਪੈਸਾ ਨਗਰ ਨਿਗਮ ਨੇ ਗਮਾਡਾ ਤੋਂ ਲੈ ਕੇ ਦੇਣਾ ਹੁੰਦਾ, ਪਰ ਹਜੇ ਤੱਕ ਕੰਟਰੈਕਟਰ ਨੂੰ ਪੈਸਾ ਨਹੀਂ ਮਿਲਿਆ ਤੇ ਦੋ ਮਸ਼ੀਨਾਂ Mohali ਸ਼ਹਿਰ ਦੇ ਵਿੱਚ ਚੱਲ ਰਹੀਆਂ ਹਨ ਤੇ ਦੋ ਹਜੇ ਆਉਣੀਆਂ ਬਾਕੀ ਹੈ, ਪਰ 10 ਕਰੋੜ ਰੁਪਈਆ ਇੱਕ ਵੱਡੀ ਅਮਾਉਂਟ ਹੈ ਜਿਹੜੀ ਉਹ ਕੰਟਰੈਕਟਰ ਦੇ ਕੋਲ ਨਹੀਂ ਪਹੁੰਚੀ, ਜਿਸ ਕਰਕੇ ਉਹ ਕਹਿੰਦੇ ਆ ਕਿ ਹੁਣ ਅਸੀਂ ਸਫਾਈ ਸ਼ਹਿਰ ਦੇ ਵਿੱਚ ਬੰਦ ਕਰ ਦਾਂਗੇ। ਹਾਲਾਂਕਿ ਲੰਬੇ ਸਮੇਂ ਲਗਭਗ 2-3 ਸਾਲ ਵੇਟ ਕਰਨ ਤੋਂ ਬਾਅਦ Mohali ਸ਼ਹਿਰ ਦੇ ਵਿੱਚ ਮਸ਼ੀਨਾਂ ਦੇ ਨਾਲ ਜਿਹੜੀ ਸਫਾਈ ਸ਼ੁਰੂ ਹੋਈ ਸੀ, ਪਰ ਹੁਣ ਇੱਕ ਵਾਰ ਫਿਰ ਤੋਂ, ਕਿਉਂਕਿ ਜੇਕਰ ਜ਼ਿਕਰ ਕਰੀਏ ਤਾਂ Living India News ਨੇ ਵੀ ਦਿਖਾਇਆ ਸੀ ਕਿ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਤੇ ਉਸ ਤੋਂ ਬਾਅਦ ਖਬਰਾਂ ਨਸ਼ਰ ਕਰਨ ਤੋਂ ਬਾਅਦ ਹੀ ਨਗਰ ਨਿਗਮ ਜਾਗਿਆ ਸੀ ਤੇ ਨਗਰ ਨਿਗਮ ਨੇ ਮਸ਼ੀਨਾਂ ਮੰਗਵਾਈਆਂ, ਜਿਸ ਤੋਂ ਬਾਅਦ ਸਫਾਈ ਸ਼ੁਰੂ ਹੋਈ। ਤੇ ਪਰ ਆਪਾਂ ਕੀ ਕਿ ਥੋੜਾ ਸਮਾਂ ਹੀ ਹੋਇਆ, ਹਜੇ ਥੋੜਾ ਸਮਾਂ ਹੋਇਆ ਸਫਾਈ ਸ਼ੁਰੂ ਹੋਈ ਨੂੰ, ਤੇ ਹੁਣ ਸਿੱਧੇ ਤੌਰ ਤੇ ਅਗਲਾ ਰੇੜਕਾ ਖੜਾ ਹੋ ਗਿਆ ਤੇ ਗਮਾਡਾ ਕਹਿ ਰਿਹਾ ਕਿ ਅਸੀਂ ਪੈਸੇ ਜਲਦ ਰਿਲੀਜ਼ ਕਰ ਦਾਂਗੇ, ਪਰ ਕੰਟਰੈਕਟਰ ਕਹਿ ਰਿਹਾ ਕਿ ਸਾਨੂੰ ਪੈਸੇ ਨਹੀਂ ਮਿਲੇ। ਨਗਰ ਨਿਗਮ ਕੀ ਕਹਿੰਦਾ? ਕਿਉਂਕਿ ਸਾਰੀ ਦੇਖ ਰੇਖ ਦਾ ਕੰਮ ਨਗਰ ਨਿਗਮ ਨੇ ਕਰਨਾ ਤੇ ਨਗਰ ਨਿਗਮ ਨੇ ਹੀ ਇਹ ਕੰਮ ਜਿਹੜਾ ਕੰਟਰੈਕਟਰ ਦੇ ਕੋਲੋਂ ਕਰਵਾਉਣਾ ਹੈ। ਕੈਮਰਾ ਪਰਸਨ ਸ਼ਿਵਮ ਦੇ ਨਾਲ Ashu Aneja, Living India News, Mohali.